ਵਾਲੇ। ਪਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਇਹ ਪਰਿਵਾਰ ਮੇਰਾ ਹੈ ਤੇ ਮੈਂ Shaunki ਸਾਹਿਬ ਦੇ ਗਾਣੇ ਗਾਏ, ਉਸ ਪਿੰਡ ਨਾਲ ਮੇਰਾ ਰਿਸ਼ਤਾ ਜੁੜਿਆ। ਇਹ ਅੱਗੇ ਛੋਟਾ ਵੀਰ ਹੈ ਮੇਰਾ, ਅਸੀਂ ਇੱਕ ਪਰਿਵਾਰ ਵਾਂਗੂ ਰਹਿੰਦੇ ਹਾਂ। ਦੁਆਵਾਂ, ਸ਼ੁਭਕਾਮਨਾਵਾਂ।
ਪੰਜਾਬੀ ਵਿਰਸੇ ਨੂੰ ਆਪਣੇ ਵੱਖ-ਵੱਖ ਗੀਤਾਂ ਰਾਹੀਂ ਦੁਨੀਆ ਭਰ 'ਚ ਫੈਲਾਉਣ ਵਾਲੇ ਵਾਰਿਸ ਬ੍ਰਦਰਸ ਨੂੰ ਹਾਲੇ ਵੀ ਫੈਨਸ ਪਸੰਦ ਕਰਦੇ ਨੇ। ਹਾਲ ਹੀ 'ਚ Manmohan Waris ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜੋ ਕਿ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ Manmohan Waris ਆਪਣੇ ਲਾਈਵ ਪ੍ਰੋਗਰਾਮ 'ਚ ਮਸ਼ਹੂਰ ਢਾਡੀ Amar Singh Shaunki ਦੇ ਪੋਤੇ ਧਰਮਵੀਰ ਸਿੰਘ Shaunki ਨੂੰ ਸਟੇਜ ਤੇ ਬੁਲਾਉਂਦੇ ਨੇ ਤੇ ਗਾਇਕ ਦੀ ਖੂਬ ਤਾਰੀਫ ਕਰਦੇ ਨੇ। ਦੱਸ ਦਈਏ, ਢਾਡੀ Amar Singh Shaunki ਦੇ ਪੋਤੇ ਧਰਮਵੀਰ ਸਿੰਘ Shaunki ਨੂੰ ਇਸ ਵੇਲੇ ਕਾਫੀ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਇਸ ਤੋਂ ਪਹਿਲਾਂ ਬੱਬੂ ਮਾਨ ਤੇ ਰਣਜੀਤ ਬਾਵਾ ਨੇ ਵੀ ਗਾਇਕ ਦੀ ਖੂਬ ਸਿਫਤ ਕੀਤੀ ਸੀ ਤੇ ਆਪਣਾ ਪਿਆਰ ਜ਼ਾਹਿਰ ਕੀਤਾ ਸੀ। ਤੇ ਹੁਣ Manmohan Waris ਵੀ ਗਾਇਕ ਨੂੰ ਸਟੇਜ ਤੇ ਬੁਲਾ ਕੇ ਆਖਦੇ ਨੇ ਕਿ ਸਾਨੂੰ ਮਾਣ ਹੈ ਕਿ ਸਾਡੇ ਪੰਜਾਬ ਵਿੱਚ Amar Singh Shaunki ਵਰਗੇ ਕਲਾਕਾਰ ਹੋਏ, ਕਿਉਂਕਿ ਉਹਨਾਂ ਦੇ ਹੀ ਹਿੱਟ ਗੀਤ ਆ ਜਾ ਭਾਬੀ ਝੂਟ ਲੈ ਤੇ ਦੋ ਤਾਰਾ ਵੱਜਦਾ ਵੇ ਗਾ ਕੇ ਉਹਨਾਂ ਨੂੰ ਕਾਫੀ ਮਕਬੂਲੀਅਤ ਮਿਲੀ ਸੀ। ਇਸ ਦੇ ਨਾਲ ਹੀ Manmohan Waris ਧਰਮਵੀਰ ਸਿੰਘ Shaunki ਨੂੰ ਗਲ ਨਾਲ ਲਾ ਕੇ ਉਸ ਨੂੰ ਆਪਣੇ ਪਰਿਵਾਰ ਦਾ ਮੈਂਬਰ ਆਖਦੇ ਨੇ। ਦੱਸ ਦਈਏ, Manmohan Waris ਦੀ ਦਿਲਦਾਰੀ ਦੀ ਇਹ ਵੀਡੀਓ ਉਹਨਾਂ ਦੇ ਫੈਨਸ ਕਾਫੀ ਪਸੰਦ ਕਰ ਰਹੇ ਨੇ। ਜ਼ਰਾ ਇੱਕ ਵਾਰ ਤੁਸੀਂ ਵੀ ਝਾਤ ਮਾਰੋ ਇਸ ਪੂਰੀ ਵੀਡੀਓ ਦੇ ਵੱਲ।
ਇਹ ਜਾਂ ਪਰਮਾਤਮਾ ਜਾਣਦਾ ਜਾਂ ਮੈਂ ਜਾਣਦਾ, ਬਸ।
ਹਾਏ ਹਾਏ, ਕੀ ਬਾਤ ਆ।
ਬਹੁਤ ਸ਼ੁਕਰੀਆ।
ਮੇਰੀ ਖੁਸ਼ਕਿਸਮਤੀ ਹੈ, ਸਾਡੇ ਦੁਆਬੇ ਦੇ ਉਹ ਮਹਾਨ ਕਲਾਕਾਰ ਜਿਨ੍ਹਾਂ ਨੇ ਮਾਲਵੇ ਤੱਕ ਦੇ, ਕਿਉਂਕਿ ਮਾਲਵੇ 'ਚ ਜ਼ਿਆਦਾ ਕਲਾਕਾਰ ਪੈਦਾ ਹੋਏ ਸਾਰੇ, ਪਰ ਢਾਡੀ Amar Singh Shaunki ਸਾਹਿਬ ਨੇ ਸਾਰਿਆਂ ਨੂੰ ਇਹ ਦੱਸਿਆ ਕਿ ਗਾਇਕੀ ਸ਼ਾਇਰੀ ਕੀ ਹੁੰਦੀ ਹੈ। ਸਾਰੇ ਉਹਨਾਂ ਦੀਆਂ ਤਰਜ਼ਾਂ ਗਾਉਂਦੇ ਆ ਫੋਕ ਵਾਲੇ, ਪਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਇਹ ਪਰਿਵਾਰ ਮੇਰਾ ਹੈ ਤੇ ਮੈਂ Shaunki ਸਾਹਿਬ ਦੇ ਗਾਣੇ ਗਾਏ, ਉਸ ਪਿੰਡ ਨਾਲ ਮੇਰਾ ਰਿਸ਼ਤਾ ਜੁੜਿਆ। ਇਹ ਅੱਗੇ ਛੋਟਾ ਵੀਰ ਹੈ ਮੇਰਾ, ਅਸੀਂ ਇੱਕ ਪਰਿਵਾਰ ਵਾਂਗੂ ਰਹਿੰਦੇ ਹਾਂ। ਦੁਆਵਾਂ, ਸ਼ੁਭਕਾਮਨਾਵਾਂ Shaunki ਸਾਹਿਬ, ਮਿਹਰਬਾਨੀ।
ਜਾਂਦੀ ਆ। मेरे माशूक की सूरत, मेरे माशूक की सूरत खुदा से मिलती जुलती है। मोहब्बत करता जाता हूँ, इबादत होती जाती है। ਹੋ ਵਾਰਸ ਕਮਲ ਦਾ ਫੈਨ, ਸੁਣੇ ਉਹਨਾਂ ਦੇ ਹੀ ਗਾਣੇ, ਕਿੰਨਾ ਕਰਦਾ ਏ ਮੋਹ ਸੱਚਾ ਬਾਦਸ਼ਾਹ ਉਹ ਜਾਣੇ। ਹੋ ਵਾਰਸ ਕਮਲ ਦਾ ਫੈਨ, ਸੁਣੇ ਉਹਨਾਂ ਦੇ ਹੀ ਗਾਣੇ, ਕਿੰਨਾ ਕਰਦਾ ਏ ਮੋਹ ਨੀਲੀ ਛੱਤ ਵਾਲਾ ਜਾਣੇ। ਸੰਗਤਾਰ ਦੇ ਵੀ ਲਿਖੇ ਗਾਣੇ ਪੜ੍ਹਦਾ, ਸੰਗਤਾਰ ਦੇ ਵੀ ਲਿਖੇ ਗਾਣੇ ਪੜਦਾ, ਰੀਝਾਂ ਦਿਲ ਦੀਆਂ ਪੂਰੀਆਂ ਕਰਦਾ, ਰੀਝਾਂ ਦਿਲ ਦੀਆਂ ਪੂਰੀਆਂ ਕਰਦਾ। ਹੋ 25 ਕਿੱਲੇ ਆਪਣੀ ਜੱਟ ਨੂੰ ਫਿਰਦਾ ਜ਼ਮੀਨ, ਉਹ ਪੂਰੇ ਲੁੱਟਦਾ ਨਜ਼ਾਰੇ ਰਹਿੰਦਾ ਦਿਲੋਂ ਹੀ ਰੰਗੀਨ, ਉਹ ਪੂਰੇ ਲੁੱਟਦਾ ਨਜ਼ਾਰੇ ਰਹਿੰਦਾ ਦਿਲੋਂ ਹੀ ਰੰਗੀਨ। ਯਾਰਾਂ ਬੇਲੀਆਂ ਨਾਲ ਹਿੱਕ ਤਾਣ ਖੜਦਾ, ਯਾਰਾਂ ਬੇਲੀਆਂ ਨਾਲ ਹਿੱਕ ਤਾਣ ਖੜਦਾ, ਰੀਝਾਂ ਦਿਲ ਦੀਆਂ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।